ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਵੀਚਾਰ ਆਰੰਭ ਕੀਤੀ ਹੋਈ ਹੈ। ਤੋ ਅੱਜ ਦੂਜੀ ਪੌੜੀ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨ ਕੋਏ। ਹੁਕਮੀ ਹੋਵਨ ਆਕਾਰ। ਹੁਣ ਕੱਲ੍ਹ ਦੀ ਪੌੜੀ 'ਚ ਆਇਆ ਸੀ ਵੀ ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਹੁਕਮ ਅਨੁਸਾਰ ਕੀ ਕੀ ਹੁੰਦਾ, ਹੁਕਮ ਰਜ਼ਾਈ ਕੀ ਹੈ, ਇਹ ਗੱਲ ਸਮਝਾਈ ਜਾ ਰਹੀ ਹੈ ਕਿ ਰੱਬੀ ਹੁਕਮ ਅਨੁਸਾਰ ਹੀ ਇਹ ਜਿਹੜਾ ਦਿਸਦਾ ਸੰਸਾਰ ਹੈ, ਆਕਾਰ ਭਾਵ ਆਕਾਰ ਜਾਂ ਸਾਕਾਰ ਦਿਸਦਾ ਸੰਸਾਰ ਜੋ ਹੈ, ਇਹ ਉਸ ਹੁਕਮ ਅਨੁਸਾਰ ਹੁੰਦਾ ਹੈ। ਵਾਹਿਗੁਰੂ ਦੇ ਹੁਕਮ ਭਾਵ ਪਰਮਾਤਮਾ ਦਾ ਬਣਾਇਆ ਬਣਦਾ। ਇਹ ਰਚਨਾ ਜਿਹੜੀ ਦਿਸਦੀ ਹੈ, ਇਹ ਪਰਮਾਤਮਾ ਨੇ ਬਣਾਈ ਹੈ, ਇਹ ਆਕਾਰ ਉਹਦੇ ਹੁਕਮ ਨਾਲ ਹੋਇਆ। ਹੁਕਮੀ ਹੋਵਨ ਆਕਾਰ ਹੁੰਦੇ ਹਨ। ਹੁਕਮ ਨਾ ਕਹਿਆ ਜਾਈ, ਪਰ ਹੁਕਮ ਕਿਵੇਂ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ, ਇਹ ਕਿਹਾ ਨਹੀਂ ਜਾ ਸਕਦਾ। ਕੁਦਰਤ ਦੀ ਖੇਡ ਜਿਹੜੀ ਹੈ, ਪਰਮਾਤਮਾ ਨੇ ਜੋ ਕੁਦਰਤ ਬਣਾਈ ਹੈ, ਦਿਸਦਾ ਸੰਸਾਰ, ਇਹ ਖੇਡ ਕਿਸ ਤਰ੍ਹਾਂ ਰਚੀ, ਕਿਸ ਤਰ੍ਹਾਂ ਬਣਾਈ, ਉਹ ਹੁਕਮ ਕਿਵੇਂ ਕਰਦਾ ਹੈ, ਉਹਦਾ ਨਿਯਮ ਕਿਵੇਂ ਫਲੀਭੂਤ ਹੁੰਦਾ ਹੈ, ਇਹ ਕਿਹਾ ਨਹੀਂ ਜਾ ਸਕਦਾ। ਕੁਝ ਇੱਕ ਹੁਕਮ ਦੀਆਂ ਗੱਲਾਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਹੁਕਮ ਨਾਲ ਇਹ ਸਾਰਾ ਸ੍ਰਿਸ਼ਟੀ ਹੋਈ ਹੈ, ਪਰ ਹੁਕਮ ਕਿਵੇਂ ਕਰਦਾ, ਪਰਮਾਤਮਾ ਕਿਉਂ ਕਰਦਾ, ਕਦੋਂ ਕਰਦਾ ਹੈ, ਇਹ ਕਿਹਾ ਨਹੀਂ ਜਾ ਸਕਦਾ। ਹੁਕਮੀ ਹੋਵਨ ਜੀ, ਜਿੰਨੇ ਜੀਵ ਜੰਤ ਸੰਸਾਰ ਤੇ ਹੋਏ ਨੇ, ਹੋ ਰਹੇ ਨੇ, ਇਹ ਸਭ ਉਸ ਰੱਬ ਦੇ ਹੁਕਮ ਵਿੱਚ ਨੇ। ਰੱਬ ਦੀ ਰਜ਼ਾ, ਰੱਬ ਦਾ ਹੁਕਮ ਹੁੰਦਾ ਹੈ ਤਾਂ ਜੀਵਨ ਦਾ ਇਸ ਸੰਸਾਰ ਤੇ ਜਨਮ ਹੁੰਦਾ, ਜੀਵਨ ਦੀ ਹੋਂਦ ਬਣਦੀ ਹੈ। ਹੁਕਮੀ ਹੋਵਨ ਜੀ, ਇੱਥੇ ਉਚਾਰਨ ਦਾ ਖਿਆਲ ਰੱਖਿਓ। ਇੱਕ ਜੀ ਹੈ ਜੱਜਾ ਬਿਹਾਰੀ ਜੀ, ਜਿਹੜਾ ਕਿ ਇੱਕ ਸਤਿਕਾਰਤ ਲਫ਼ਜ਼ ਹੈ, ਕਿਸੇ ਨੂੰ ਆਓ ਜੀ ਅਸੀਂ ਜੀ ਕਰਕੇ ਕਹਿੰਦੇ ਹਾਂ। ਇਹ ਜੀ ਜਿਹੜਾ ਜੱਜੇ ਅੱਗੇ ਬਿਹਾਰੀ ਅਤੇ ਐੜਾ ਮੁਕਤਾ ਹੈ, ਇਸ ਸ਼ਬਦ ਦਾ ਜਿਹੜਾ ਉਚਾਰਨ ਹੁੰਦਾ ਹੈ, ਇਹ ਤਰੀਕਾ ਇਹ ਹੈ ਕਿ ਜਿਸ ਅੱਖਰ ਅੱਗੇ ਐੜਾ ਲੱਗਾ ਹੈ ਮੁਕਤਾ, ਉਹਦੇ ਪਿਛਲੇ ਅੱਖਰ ਨਾਲ ਜਿਹੜੀ ਮਾਤਰਾ ਲੱਗੀ ਹੈ, ਉਸ ਦੀ ਆਵਾਜ਼ ਥੋੜ੍ਹੀ ਲੰਬੇਤਰੀ ਹੋ ਜਾਂਦੀ ਹੈ, ਥੋੜ੍ਹੀ ਲੰਬੀ ਕਰਕੇ ਉਚਾਰਨ ਕਰਨਾ ਹੁੰਦਾ ਹੈ। ਜਿਸ ਤਰ੍ਹਾਂ ਆਮ ਅਸੀਂ ਜੀ ਜਿਹੜੀ ਸਤਿਕਾਰ ਉਹਨੂੰ ਬੋਲਦੇ ਹਾਂ ਆਓ ਜੀ, ਜੀ ਬੜਾ ਅਸੀਂ ਸ਼ਾਰਟਕਟ ਜਿਹਾ ਬੋਲਿਆ, ਸਿੰਪਲੀ ਜਿਹਾ ਬੋਲਿਆ। ਪਰ ਜਦੋਂ ਅਸੀਂ ਇਹ ਜੀ ਬੋਲਦੇ ਹਾਂ, ਉਸ ਬੋਲਦੇ ਹਾਂ ਜੀ, ਹੁਕਮ ਹੁਕਮੀ ਹੋਵਨ ਜੀ, ਜੀ ਮੈਨੇ ਜੀ ਜੰਤ। ਇੱਥੇ ਜੀ ਦਾ ਮਤਲਬ ਹੈ ਜੀਵ ਜੰਤ, ਜ਼ਿੰਦਾ ਚੀਜ਼ਾਂ, ਜੀ ਜੰਤ। ਉਹ ਜੀ ਸਤਿਕਾਰਤ ਲਫ਼ਜ਼ ਹੈ, ਸਿੰਪਲ ਜੀ ਹੈ। ਇਹਦੇ ਅੱਗੇ ਐੜੇ ਦੀ ਆਵਾਜ਼ ਥੋੜ੍ਹੀ ਲਮਕਾ ਕੇ, ਅਗਰ ਇਸ ਤਰ੍ਹਾਂ ਕੱਕੇ ਨੂੰ ਬਿਹਾਰੀ ਹੁੰਦੀ ਤੇ ਉਚਾਰਨ ਹੋਣਾ ਸੀ ਕੀ, ਜੇ ਸਿਹਾਰੀ ਹੁੰਦੀ ਤੇ ਫਿਰ ਉਚਾਰਨ ਸੀ ਤੇ। ਇਸ ਤਰ੍ਹਾਂ ਥੋੜ੍ਹੀ ਜਿਹੀ ਆਵਾਜ਼ ਲੰਮੀ ਹੁੰਦੀ ਹੈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਸੰਸਾਰ ਵਿੱਚ ਆ ਕੇ ਕਿਸੇ ਨੂੰ ਮਾਣ ਸਤਿਕਾਰ ਵਡਿਆਈ ਮਿਲਦੀ ਹੈ, ਇਹ ਵੀ ਰੱਬ ਦਾ ਹੁਕਮ ਹੁੰਦਾ, ਉਹਦੀ ਰਜ਼ਾ ਹੁੰਦੀ, ਉਹ ਚਾਹੁੰਦਾ ਹੈ ਕਿਸੇ ਦਾ ਮਾਣ ਸਤਿਕਾਰ ਵਡਿਆਈ, ਤਾਂ ਹੀ ਕਿਸੇ ਨੂੰ ਵਡਿਆਈ ਮਿਲਦੀ ਹੈ। ਆਪਣੀ ਮਰਜ਼ੀ ਨਾਲ ਕੋਈ ਆਪਣੀ ਵਡਿਆਈ ਨਹੀਂ ਬਣਾ ਸਕਦਾ, ਨਾ ਹੀ ਕੋਈ ਆਪਣੀ ਮਰਜ਼ੀ ਨਾਲ ਮਾੜਾ ਬਣ ਸਕਦਾ, ਚੰਗਾ ਬਣ ਸਕਦਾ। ਸਭ ਰੱਬ ਦੇ ਹੁਕਮ ਵਿੱਚ ਹੈ। ਹੁਕਮ ਨਾਲ ਹੀ ਮਾਣ ਸਤਿਕਾਰ ਮਿਲਦੇ ਨੇ, ਵਡਿਆਈਆਂ ਮਿਲਦੀਆਂ ਨੇ। ਹੁਕਮੀ ਉੱਤਮ ਨੀਚ, ਤੇ ਹੁਕਮ ਅਨੁਸਾਰ ਹੀ ਹੁਕਮ ਅਨੁਸਾਰ ਹੀ ਬੰਦਾ ਉੱਤਮ ਅਤੇ ਨੀਚ। ਕੋਈ ਕਿਸੇ ਕੋਲੋਂ ਉੱਤਮ ਕਰਮ ਹੁੰਦੇ ਨੇ, ਕਿਸੇ ਕੋਲੋਂ ਨੀਚ ਕਰਮ ਹੁੰਦੇ ਨੇ। ਇਹ ਰੱਬ ਦੀ ਹੀ ਇੱਕ ਖੇਡ ਭਾਣਾ ਹੁਕਮ ਹੈ। ਹੁਣ ਅਸੀਂ ਦੇਖੀਏ ਸੰਸਾਰ ਵਿੱਚ ਤੇ ਹਰ ਬੰਦਾ ਇੱਕੋ ਜਿਹੀ ਸੋਚ ਵਾਲਾ, ਇੱਕੋ ਜਿਹੇ ਵਿਚਾਰ ਵਾਲਾ, ਇੱਕੋ ਜਿਹੀ ਆਤਮਿਕ ਸ਼ਕਤੀ ਵਾਲਾ, ਇੱਕੋ ਜਿਹੀ ਸਰੀਰਕ ਸ਼ਕਤੀ ਵਾਲਾ ਨਹੀਂ ਹੁੰਦਾ। ਇੱਕੋ ਜਿਹਾ ਕੱਦ ਬੁੱਤ, ਇੱਕੋ ਜਿਹੀ ਸ਼ਕਲ ਸੂਰਤ ਸਾਰਿਆਂ ਦੀ ਬਹੁਤ ਘੱਟ ਹੁੰਦੀ ਹੈ, ਬੜਾ ਫਰਕ ਹੁੰਦਾ ਹੈ। ਤੋ ਹਰ ਚੀਜ਼ ਇੱਕੋ ਸ਼ਕਲ ਦੀ ਹੁੰਦੀ, ਇੱਕੋ ਰੂਪ ਦੀ ਹੁੰਦੀ ਤੇ ਸੰਸਾਰ ਸ਼ਾਇਦ ਇਤਨਾ ਜੱਚਦਾ ਨਾ, ਜਿਤਨਾ ਕਿ ਭਿੰਨ ਭਿੰਨ ਕਿਸਮ ਦੇ ਜੀਵ ਜੰਤ, ਭਿੰਨ ਭਿੰਨ ਕਿਸਮ ਦੀਆਂ ਸ਼ਕਲਾਂ ਸੂਰਤਾਂ, ਭਿੰਨ ਭਿੰਨ ਕਿਸਮ ਦੇ ਉਹਨਾਂ ਦੇ ਪੈਦਾਇਸ਼ ਦੇ ਤਰੀਕੇ, ਖੁਰਾਕ ਆਦਿ ਸਭ ਕੁਝ ਬੜਾ ਵੱਖ ਵੱਖ ਹੈ। ਤੋ ਹਰ ਇਨਸਾਨ ਉੱਤਮ ਨਹੀਂ ਹੋ ਸਕਦਾ, ਹਰ ਇਨਸਾਨ ਨੀਚ ਨਹੀਂ ਹੋ ਸਕਦਾ। ਇਹ ਜਿਸ ਜਿਹੜਾ ਕਾਰ ਵਿਹਾਰ ਪਰਮਾਤਮਾ ਨੇ ਉਸਨੂੰ ਸੌਂਪਿਆ ਹੈ, ਜਿਸ ਉਹ ਜੀਵਨ ਜੋ ਮਿਲਿਆ ਹੈ, ਉਹ ਜਿਸ ਕੰਮ ਲਈ ਮਿਲਿਆ, ਜਿਸ ਅਵਸਥਾ ਲਈ ਮਿਲਿਆ, ਉਹ ਇਸ ਨੂੰ ਪ੍ਰਾਪਤ ਹੁੰਦੀ ਹੈ। ਹੁਕਮ ਅਨੁਸਾਰ ਹੀ ਕੋਈ ਉੱਤਮ ਤੇ ਕੋਈ ਨੀਚ ਅਖਵਾਉਂਦਾ ਹੈ। ਕਿਸੇ ਨੂੰ ਕੋਈ ਉੱਤਮ ਆਖਦਾ, ਕਿਸੇ ਨੂੰ ਕੋਈ ਨੀਵਾਂ ਆਖਦਾ, ਕੋਈ ਉੱਤਮ ਕਰਮ ਕਰਦਾ, ਕੋਈ ਨੀਚੇ ਕਰਮ ਕਰਨ ਲੱਗ ਪੈਂਦਾ। ਇਹ ਵੀ ਇੱਕ ਰੱਬ ਦੀ ਇੱਕ ਹੁਕਮ ਦੀ ਖੇਡ ਹੀ ਹੁੰਦੀ ਹੈ। ਪਰ ਉਹ ਕਿਉਂ ਹੁੰਦਾ ਹੈ ਹੁਕਮ, ਐਸਾ ਕਿਉਂ ਹੁੰਦਾ ਹੈ, ਇਹ ਕਿਹਾ ਨਹੀਂ ਜਾ ਸਕਦਾ, ਇਹ ਬਿਆਨ ਨਹੀਂ ਹੋ ਸਕਦਾ। ਹੁਕਮ ਲਿਖ ਦੁੱਖ ਸੁੱਖ ਪਾਈਏ, ਹੁਕਮ ਦੇ ਲਿਖੇ ਅਨੁਸਾਰ ਹੀ ਦੁੱਖਾਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਦੁੱਖ ਸੁੱਖ ਕਰਤੇ ਲਿਖ ਪਾਏ, ਦੁੱਖ ਸੁੱਖ ਪਾਈ ਇਹ ਅੱਗੇ ਐੜਾ ਹਾਹੇ ਨੂੰ ਸਿਹਾਰੀ ਹੈ, ਹਾਹੇ ਉੱਪਰ ਬਿੰਦੀ ਦਾ ਉਚਾਰਨ ਕਰਨਾ, ਪਾਈਏ, ਪਾਈਏ ਮੈਨੇ ਪਾਏ ਜਾਂਦੇ ਹਨ। ਹੁਕਮ ਅਨੁਸਾਰ ਹੀ ਇਨਸਾਨ ਦੁੱਖ ਸੁੱਖ ਪ੍ਰਾਪਤ ਕਰਦਾ ਹੈ। ਇਕਨਾ ਹੁਕਮੀ ਬਖਸ਼ੀਸ਼, ਤੇ ਕਈਆਂ ਨੂੰ ਹੁਕਮ ਅਨੁਸਾਰ ਹੀ ਰੱਬੀ ਬਖਸ਼ਿਸ਼ ਹੋ ਜਾਂਦੀ ਹੈ, ਮਿਹਰ ਦੀ ਨਜ਼ਰ ਹੋ ਜਾਂਦੀ ਹੈ, ਉਹਨਾਂ ਦਾ ਜੀਵਨ ਸੁਖੀ ਹੋ ਜਾਂਦਾ ਹੈ। ਇੱਥੇ ਬਖਸ਼ੀਸ ਲਿਖਿਆ, ਪਰ ਲਫ਼ਜ਼ ਬਖਸ਼ਿਸ਼ ਹੈ, ਉਸ ਤੋਂ ਬਖਸ਼ੀਸ਼ ਬਣਿਆ। ਇਸ ਲਈ ਸੱਸਿਆਂ ਦੇ ਪੈਰ ਬਿੰਦੀ ਬੋਲਣੀ ਇਹ ਚੰਗੀ ਗੱਲ ਹੈ, ਸ਼ੁੱਧ ਉਚਾਰਨ ਹੈ। ਕਈ ਵੀਰ ਇਹ ਹਠ ਕਰਨ ਲੱਗਦੇ ਨੇ ਕਿ ਨਹੀਂ ਜੀ, ਗੁਰਬਾਣੀ ਜਿਸ ਤਰ੍ਹਾਂ ਲਿਖੀ ਦੀ ਹੈ ਉਸ ਤਰ੍ਹਾਂ ਹੀ ਪੜ੍ਹਨੀ ਚਾਹੀਦੀ ਹੈ, ਗੁਰੂ ਸਾਹਿਬ ਨੇ ਕੋਈ ਗੁਰਬਾਣੀ ਗਲਤ ਥੋੜ੍ਹੀ ਲਿਖੀ ਹੈ।
ਜਿੱਥੇ ਬਿੰਦੀਆਂ ਟਿੱਪੀਆਂ ਦੀ ਲੋੜ ਸੀ, ਲਾ ਦੇਣੀਆਂ ਸਨ ਗੁਰੂ ਸਾਹਿਬ ਨੇ। ਤੋ ਐਸਾ ਨਹੀਂ ਹੁੰਦਾ। ਗੁਰਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਨਹੀਂ ਪੜ੍ਹਨ ਹੁੰਦੀ, ਸੋਚ ਵਿਚਾਰ ਕੇ ਪੜ੍ਹਨ ਹੁੰਦੀ ਹੈ। ਗੁਰੂ ਸਾਹਿਬ ਨੇ ਸ਼ਾਇਦ ਇਹ ਕਮੀ ਇਸੇ ਗੱਲੋਂ ਰਖਾਈਆਂ ਹੋਣ, ਪਰ ਇਨਸਾਨ ਸੋਚ ਵਿਚਾਰ ਕੇ ਪੜ੍ਹੇਗਾ, ਧਿਆਨ ਦੇ ਕੇ ਪੜ੍ਹੇਗਾ ਵੀ ਇਸ ਕਿਹੜਾ ਅੱਖਰ ਕਿਸ ਤਰ੍ਹਾਂ ਪੜ੍ਹਨਾ ਹੈ। ਹੁਣ ਅਗਰ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਪੜ੍ਹਨੀ ਹੋਵੇ ਤੇ ਇਸੇ ਪੌੜੀ 'ਚ ਅੱਗੇ ਜਾ ਕੇ ਆਏਗਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਇ। ਸਾਰੇ ਪੜ੍ਹਦੇ ਤਾਂ ਹਉਮੈ ਕਹੈ ਨਾ ਕੋਇ। ਇੱਥੇ ਤਾਂ ਨਹੀਂ ਲਿਖਿਆ, ਇੱਥੇ ਤੱਤਾ ਲਿਖਿਆ। ਨਾਨਕ ਹੁਕਮੈ ਜੇ ਬੁੱਝੈ ਤੱਤਾ ਹਉਮੈ ਕਹੈ ਨਾ ਕੋਇ। ਇੱਥੇ ਤੱਤਾ ਮੁਕਤਾ ਹੈ। ਤਾ ਹਿੰਦੀ ਦਾ ਲਫ਼ਜ਼ ਹੈ, ਪੰਜਾਬੀ ਦਾ ਲਫ਼ਜ਼ ਜਿਹੜਾ ਗੁਰਮੁਖੀ ਦਾ ਲਫ਼ਜ਼ ਹੈ ਉਹ ਤੱਤਾ ਹੈ। ਤੇ ਤੱਤੇ ਦੇ ਅੱਗੇ ਕੰਨਾ ਬਿੰਦੀ ਉਚਾਰ ਕਰੀਏ ਤਾਂ ਜਾ ਕੇ ਉਹ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ, ਫਿਰ ਜਾ ਕੇ ਤਾਂ ਬਣਦਾ। ਔਰ ਜਿਹੜੇ ਇਹ ਇਤਰਾਜ਼ ਕਰਦੇ ਕਿ ਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਹੀ ਪੜ੍ਹਨੀ ਹੈ, ਇਸ ਨੂੰ ਉਹ ਵੀ ਤਾਂ ਹੀ ਪੜ੍ਹਦੇ ਨੇ। ਇੱਥੇ ਉਹ ਪਤਾ ਨਹੀਂ ਇਹ ਕੋਲੋਂ ਕੰਨਾ ਬਿੰਦੀ ਕਿਵੇਂ ਉਚਾਰਨ ਕਰ ਲੈਂਦੇ ਨੇ, ਹਾਲਾਂਕਿ ਉਚਾਰਨਾ ਠੀਕ ਹੈ। ਜਿਸ ਤਰ੍ਹਾਂ ਇੱਥੇ ਅਸੀਂ ਕੋਲੋਂ ਕੰਨਾ ਬਿੰਦੀ ਉਚਾਰਨ ਕਰਨਾ ਪੈਂਦਾ ਹੈ, ਇਸ ਤਰ੍ਹਾਂ ਕਈ ਥਾਂ ਤੇ ਕਈ ਚੀਜ਼ਾਂ ਕੋਲੋਂ ਉਚਾਰਨ ਕਰਨੀਆਂ ਪੈਂਦੀਆਂ ਨੇ। ਲਿਖਤ ਵਿੱਚ ਅਸੀਂ ਉਸ ਤਰ੍ਹਾਂ ਹੀ ਲਿਖਣੀ ਹੈ ਜਿਸ ਤਰ੍ਹਾਂ ਗੁਰਬਾਣੀ ਲਿਖੀ ਹੋਈ ਹੈ। ਜਿਸ ਤਰ੍ਹਾਂ ਲਿਖੀ ਉਸ ਤਰ੍ਹਾਂ ਪੜ੍ਹਨਾ ਹੋਵੇ ਤੇ ਅਸੀਂ ਮੂਲ ਮੰਤਰ ਵੀ ਨਹੀਂ ਪੜ੍ਹ ਸਕਦੇ। ਇੱਥੇ ਇੱਕ ਓੰਕਾਰ ਪੜ੍ਹਦੇ ਹਾਂ, ਪਰ ਕੱਕਾ ਕੰਨਾ ਰਾਰਾ ਕਾਰ ਕਿਤੇ ਨਹੀਂ ਲਿਖਿਆ, ਓੰਗ ਵੀ ਨਹੀਂ ਲਿਖਿਆ, ਖਾਲੀ ਊੜਾ ਹੀ ਲਿਖਿਆ ਹੋਇਆ। ਫਿਰ ਸਤਨਾਮ, ਤੱਤੇ ਨੂੰ ਸਿਹਾਰੀ ਲੱਗੀ ਹੈ, ਮੰਮੇ ਨੂੰ ਔਂਕੜ ਲੱਗੀ ਹੈ। ਜਿਸ ਤਰ੍ਹਾਂ ਲਿਖਿਆ ਉਸ ਤਰ੍ਹਾਂ ਪੜ੍ਹਨਾ ਤੇ ਫਿਰ ਸੱਤੇ ਨਾਮੂ ਪੜ੍ਹਨਾ ਪਏਗਾ, ਅੱਗੇ ਕਰਤਾ ਪੁਰਖੂ ਪੜ੍ਹਨਾ ਪਏਗਾ, ਖੱਖੇ ਨੂੰ ਔਂਕੜ ਲੱਗੀ ਹੋਈ ਹੈ। ਪਰ ਇਹ ਛੱਡਣੀਆਂ ਪੈਂਦੀਆਂ ਨੇ ਔਂਕੜਾਂ, ਵਿਆਕਰਨ ਨਿਯਮਾਂ ਅਨੁਸਾਰ ਇੱਕ ਵੱਖਰਾ ਵਿਸ਼ਾ ਅਸੀਂ ਅੱਗੇ ਅਸੀਂ ਵਿਚਾਰਿਆ ਸੀ। ਤੋ ਗੁਰਬਾਣੀ ਜਿਸ ਤਰ੍ਹਾਂ ਲਿਖੀ ਦੀ ਉਸ ਤਰ੍ਹਾਂ ਗੁਰਬਾਣੀ ਨਹੀਂ ਪੜ੍ਹੀ ਜਾ ਸਕਦੀ। ਸੋਚ ਵਿਚਾਰ ਕੇ ਪੜ੍ਹਨਾ ਪੈਂਦਾ ਕਿ ਕਿਹੜੇ ਲਫ਼ਜ਼ ਦਾ ਇੱਥੇ ਪ੍ਰਕਰਨ ਅਨੁਸਾਰ, ਅਰਥਾਂ ਅਨੁਸਾਰ ਕਿਹੜਾ ਉਚਾਰਨ ਠੀਕ ਹੈ। ਇਕ ਹੁਕਮੀ ਸਦਾ ਭੁਆਈਐ, ਤੇ ਕਈ ਹੁਕਮ ਅਨੁਸਾਰੀ ਰੱਬੀ ਹੁਕਮ ਦੇ ਵਿੱਚ ਹੀ ਭੁਆਏ ਜਾਂਦੇ ਨੇ, ਜਨਮ ਮਰਨ ਦੇ ਗੇੜ ਵਿੱਚ ਪੈ ਰਹਿੰਦੇ ਨੇ, ਦੁੱਖਾਂ ਸੁੱਖਾਂ ਦੀਆਂ ਭੁਆਂਟੀਆਂ ਉਹਨਾਂ ਨੂੰ ਲੱਗਦੀਆਂ ਰਹਿੰਦੀਆਂ ਨੇ। ਭੁਆਈਐ ਵੀ ਉਸ ਤਰ੍ਹਾਂ ਹੀ ਪੜ੍ਹਨਾ ਹੈ ਜਿਸ ਤਰ੍ਹਾਂ ਪਾਈਏ ਪੜ੍ਹਨਾ ਹੈ। ਭੁਆਈਐ, ਅਗਲੇ ਹਾਹੇ ਤੇ ਬਿੰਦੀ ਦਾ ਉਚਾਰਨ ਹੋਣਾ ਹੈ। ਇੱਕ ਹੁਕਮੀ ਸਦਾ ਭੁਆਈਐ। ਹੁਕਮੈ ਅੰਦਰ ਸਭ ਕੋ, ਸਾਰੇ ਹੀ ਹੁਕਮ ਦੇ ਵਿੱਚ ਨੇ, ਬਾਹਰ ਹੁਕਮ ਨਾ ਕੋਏ। ਰੱਬੀ ਹੁਕਮ ਤੋਂ ਕੋਈ ਬਾਹਰ ਨਹੀਂ ਹੈ, ਰੱਬੀ ਹੁਕਮ ਤੋਂ ਕੋਈ ਆਕੀ ਨਹੀਂ ਹੋ ਸਕਦਾ, ਸਭ ਉਹਦੇ ਹੁਕਮ ਵਿੱਚ ਹੀ ਨੇ। ਹੁਣ ਇੱਥੇ ਕਈ ਵਾਰ ਸਵਾਲ ਉੱਠਦਾ ਹੈ ਕਿ ਜਿਹੜੇ ਨਾਸਤਿਕ ਲੋਕ ਨੇ, ਅਥੀਸਟ ਨੇ, ਰੱਬ ਨੂੰ ਮੰਨਦੇ ਹੀ ਨਹੀਂ, ਭਈ ਉਹ ਕਿੱਥੇ ਹੁਕਮ ਨੂੰ ਮੰਨਣ, ਉਹ ਤੇ ਹੁਕਮ ਵਿੱਚ ਤੁਰਦੇ ਹੀ ਨਹੀਂ। ਨਾ, ਐਸਾ ਨਹੀਂ ਹੈ, ਉਹ ਵੀ ਹੁਕਮ ਦੇ ਵਿੱਚ ਹੀ ਨੇ। ਜਿਸ ਪਾਸੇ ਉਹ ਪਏ ਹੋਏ ਨੇ, ਰੱਬ ਦਾ ਹੁਕਮ ਉਹਨਾਂ ਲਈ ਹੈ ਵੀ ਕੋਈ ਉੱਤਮ ਹੈ, ਕੋਈ ਨੀਚ ਹੈ, ਕੋਈ ਨੇੜੇ ਹੈ, ਕੋਈ ਦੂਰ ਹੈ, ਇਹ ਉਸੇ ਦੀ ਸਾਰੀ ਖੇਡ ਹੁੰਦੀ ਹੈ। ਹੁਣ ਹੁਕਮ ਤੇ ਉਹਨਾਂ ਤੇ ਵੀ ਲਾਗੂ ਹੈ। ਕੋਈ ਅਥੀਸਟ ਇਹ ਨਹੀਂ ਆਖ ਸਕਦਾ ਕਿ ਮੈਂ ਪੈਦਾਇਸ਼ ਆਪਣੀ ਮਰਜ਼ੀ ਨਾਲ ਲਵਾਂਗਾ, ਮਾਂ ਦੀ ਕੋਖ ਚੋਂ ਨਹੀਂ ਲਵਾਂਗਾ। ਕਹਿ ਸਕਦਾ ਹੈ? ਰੱਬ ਦਾ ਹੁਕਮ ਹੈ ਕਿ ਮਾਤ ਪਿਤਾ ਬਿਨ ਬਾਲ ਨਾ ਹੋਈ, ਉਹ ਵੀ ਮਾਤਾ ਪਿਤਾ ਤੋਂ ਬਿਨਾਂ ਕੋਈ ਅਥੀਸਟ ਪੈਦਾ ਨਹੀਂ ਹੋ ਸਕਦਾ। ਔਰ ਉਸ ਨੂੰ ਵੀ ਪਿਤਾ ਦੇ ਬਿੰਦ ਔਰ ਮਾਤਾ ਦੀ ਰਕਤ ਨਾਲ ਹੀ ਬਣਨਾ ਪੈਣਾ, ਮਾਂ ਦੇ ਸਰੀਰ ਵਿੱਚ ਰਹਿਣਾ ਪੈਣਾ ਅੱਠ ਨੌ ਮਹੀਨੇ, ਤਾਂ ਉਸੇ ਤਰੀਕੇ ਨਾਲ ਜਨਮ ਲੈਣਾ ਪੈਣਾ ਜਿਸ ਤਰ੍ਹਾਂ ਰੱਬ ਦਾ ਹੁਕਮ ਹੈ। ਫਿਰ ਉਹ ਅਥੀਸਟ ਆਖੇ ਜੀ ਮੈਂ ਰੋਟੀ ਨਹੀਂ ਖਾਣੀ, ਮੈਂ ਅੰਨ ਪਾਣੀ ਨਹੀਂ ਖਾਣਾ, ਮੈਂ ਕੋਈ ਹੋਰ ਚੀਜ਼ਾਂ ਪੱਤੇ ਪੁੱਤੇ ਖਾ ਕੇ, ਜਾਨਵਰਾਂ ਦੀ ਖੁਰਾਕ ਖਾ ਕੇ ਜੀਵਾਂਗਾ, ਉਹਦੇ ਲਈ ਮੁਸ਼ਕਲ ਹੋ ਜਾਏਗੀ। ਇਨਸਾਨ ਦੀ ਜੋ ਖੁਰਾਕ ਬਣੀ ਹੈ, ਉਸ ਨੂੰ ਖਾਣੀ ਪੈਣੀ ਹੈ। ਉਹ ਆਖੇ ਮੈਂ ਮੂੰਹ ਨਾਲ ਨਹੀਂ ਬੋਲਣਾ, ਮੈਂ ਨੱਕ ਨਾਲ ਬੋਲਣਾ, ਐਸਾ ਨਹੀਂ ਹੋ ਸਕਦਾ। ਪਰਮਾਤਮਾ ਨੇ ਮੂੰਹ ਨਾਲ ਬੋਲਣ ਦਾ ਨਿਯਮ ਬਣਾਇਆ ਤੇ ਉਹਨੂੰ ਮੂੰਹ ਨਾਲ ਹੀ ਬੋਲਣਾ ਪੈਣਾ, ਨੱਕ ਨਾਲ ਸੁੰਘਣਾ ਪੈਣਾ, ਅੱਖਾਂ ਨਾਲ ਦੇਖਣਾ ਪੈਣਾ। ਕੋਈ ਮਨ ਮਰਜ਼ੀ ਆਖੇ ਜੀ ਮੈਂ ਹੁਕਮ ਨਹੀਂ ਮੰਨਦਾ ਤੇ ਦੇਖੇ ਕੰਨਾਂ ਨਾਲ, ਨਹੀਂ, ਕੰਨ ਸੁਣਨ ਵਾਸਤੇ ਨੇ, ਕੰਨਾਂ ਨਾਲ ਸੁਣਨਾ ਹੀ ਪੈਣਾ, ਅੱਖਾਂ ਦੇਖਣ ਵਾਸਤੇ ਅੱਖਾਂ ਨਾਲ ਹੀ ਦੇਖਣਾ ਪੈਣਾ। ਇਹ ਜੋ ਰੱਬੀ ਹੁਕਮ ਹੈ, ਇਸ ਦੇ ਉਲਟ ਨਹੀਂ ਚੱਲਿਆ ਜਾ ਸਕਦਾ। ਸਭ ਹੁਕਮ ਦੇ ਵਿੱਚ ਨੇ। ਗੱਲ ਬਰੀਕੀ ਨਾਲ ਸਮਝਣ ਵਾਲੀ ਹੈ, ਸਮਝੋ ਤਾਂ ਪਤਾ ਲੱਗਦਾ ਹੈ ਕਿ ਹਰ ਬੰਦਾ ਹੁਕਮ ਵਿੱਚ ਹੀ ਹੈ, ਕੋਈ ਹੁਕਮ ਤੋਂ ਬਾਹਰ ਨਹੀਂ ਹੈ। ਉਹ ਚਾਹੇ ਕੋਈ ਹੁਕਮ ਨੂੰ ਮੰਨੇ ਚਾਹੇ ਨਾ ਮੰਨੇ, ਚਾਹੇ ਕੋਈ ਇਹ ਗੱਲ ਮੰਨੇ ਕਿ ਪਰਮਾਤਮਾ ਹੈ ਜਾਂ ਨਹੀਂ ਹੈ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਰਗ ਰੱਬੀ ਨਿਯਮ, ਰੱਬੀ ਹੁਕਮ ਉਸਦੇ ਉੱਤੇ ਲਾਗੂ ਨੇ, ਉਹਨਾਂ ਦਾ ਉਸ ਨੂੰ ਪਾਬੰਦ ਰਹਿਣਾ ਪੈਂਦਾ ਹਰ ਹਾਲਤ ਦੇ ਵਿੱਚ। ਇੱਥੇ ਇੱਕ ਚੀਜ਼ ਮੈਂ ਸਪਸ਼ਟ ਕਰਾਂ ਕਿ ਹੁਕਮ ਮੰਨ ਕੇ, ਹੁਕਮ ਸਮਝ ਕੇ, ਹੁਕਮ ਅਨੁਸਾਰ ਤੁਰਿਆ ਜਾਏ, ਜੀਵਨ ਸੌਖਾ ਹੁੰਦਾ ਹੈ। ਤੇ ਜੇ ਤੁਸੀਂ ਰੱਬ ਤੋਂ ਬਾਗੀ ਹੋ ਕੇ, ਆਕੀ ਹੋ ਕੇ ਕਹੀਏ ਜੀ ਮੈਂ ਨਹੀਂ ਕੋਈ ਹੁਕਮ ਸ਼ੁਕਮ ਮੰਨਦਾ, ਚੱਲਣਾ ਤਾਂ ਫਿਰ ਵੀ ਹੁਕਮ 'ਚ ਹੀ ਪੈਣਾ ਹੈ, ਲੇਕਿਨ ਬੰਦੇ ਨੇ ਫਿਰ ਤੰਗ ਹੋਣਾ ਹੈ, ਬੰਦੇ ਨੇ ਔਖੇ ਹੋਣਾ। ਰੱਬੀ ਹੁਕਮ ਨੂੰ ਪ੍ਰਮਾਣ ਕੀਤਾ ਜਾਏ, ਜੀਵਨ ਸੌਖਿਆਂ ਬੀਤਦਾ ਹੈ। ਜਿਹੜੇ ਹੁਕਮ ਨਹੀਂ ਮੰਨਦੇ ਉਹ ਦੁਖੀ ਹੁੰਦੇ ਨੇ, ਕਿਉਂਕਿ ਉਹ ਫਿਰ ਪਾਪ ਕਰਮ ਕਰਦੇ ਨੇ, ਫਿਰ ਉਹ ਡਰਦੇ ਨੇ। ਡਰੈ ਜੇ ਪਾਪ ਕਮਾਉਂਦਾ, ਹੁਕਮੀ ਵਿਗਸੇਤ। ਹੁਕਮੀ ਬੰਦਾ ਵਿਗਸਦਾ, ਖੁਸ਼ ਰਹਿੰਦਾ, ਆਨੰਦ ਵਿੱਚ ਰਹਿੰਦਾ, ਕਿਉਂਕਿ ਰੱਬ ਦੀ ਰਜ਼ਾ ਨਾਲ ਉਹਦੀ ਸੁਰਤੀ ਬਿਰਤੀ ਜੁੜ ਕੇ ਰੱਬੀ ਨਿਯਮ ਦੇ ਵਿੱਚ, ਕੁਦਰਤ ਦੇ ਹੁਕਮ ਵਿੱਚ ਤੁਰਦੀ ਹੈ। ਤੋ ਹੈ ਸਾਰੇ ਹੁਕਮ ਵਿੱਚ ਨੇ। ਮੰਨ ਕੇ ਤੁਰਨ ਨਾਲ ਸੁੱਖ ਹੈ, ਨਾ ਮੰਨ ਕੇ ਤੁਰਨ ਵਿੱਚ ਦੁੱਖ ਹੈ। ਮੈਨੂੰ ਯਾਦ ਹੈ, ਮੈਂ ਜਦੋਂ ਸਰਕਾਰੀ ਨੌਕਰੀ ਕਰਦਾ ਸਾਂ, ਮੇਰੇ ਨਾਲ ਕਈ ਮੇਰੇ ਸਾਥੀ ਨੌਕਰੀ ਨੂੰ ਪਸੰਦ ਨਹੀਂ ਸੀ ਕਰਦੇ, ਵੀ ਇਹ ਬੈਲਟ ਫੋਰਸ ਦੀ ਨੌਕਰੀ ਚੰਗੀ ਨਹੀਂ ਹੈ ਜੀ, ਇਹ ਠੀਕ ਨਹੀਂ ਹੈ ਜੀ, ਗੁਲਾਮੀ ਹੈ ਜੀ। ਕਰਕੇ ਉਹ ਵੀ ਆਏ ਪੂਰੀ ਨੌਕਰੀ, ਲੇਕਿਨ ਤੰਗ ਤੰਗ ਔਖੇ ਹੋ ਕੇ, ਮਜਬੂਰ ਹੋ ਕੇ। ਤੇ ਇੱਕ ਉਹ ਸਨ ਜਿਹੜੇ ਸੋਚਦੇ ਸਨ ਵੀ ਸ਼ੁਕਰ ਹੈ ਸਾਨੂੰ ਨੌਕਰੀ ਮਿਲੀ ਹੈ, ਪਰਿਵਾਰ ਪਲ ਰਿਹਾ, ਰੋਜ਼ੀ ਰੋਟੀ ਹੈ ਸਾਡੀ, ਖੁਸ਼ੀ ਖੁਸ਼ੀ ਕਰਦੇ ਸਨ, ਆਪਣੀ ਡਿਊਟੀ ਵੀ ਸ਼ੌਂਕ ਨਾਲ, ਖੁਸ਼ੀ ਨਾਲ ਕਰਦੇ ਸਨ, ਉਹਨਾਂ ਦਾ ਸੌਖਾ ਕੰਮ ਹੋ ਜਾਂਦਾ ਸੀ। ਪਰ ਜਿਹੜੇ ਖੁਸ਼ੀ ਖੁਸ਼ੀ ਸਵੀਕਾਰ ਨਹੀਂ ਸੀ ਕਰਦੇ, ਕਰਨੀ ਉਹਨਾਂ ਨੂੰ ਵੀ ਪੈਂਦੀ ਸੀ, ਪਰ ਦੁਖੀ ਹੋ ਕੇ ਕਰਦੇ ਸਨ, ਆਪਣੇ ਆਪ ਵਿੱਚ ਕਲਪਦੇ ਸਨ। ਇਸ ਤਰ੍ਹਾਂ ਹੁਕਮ ਵਿੱਚ ਤੁਰਨਾ ਤੇ ਹੁਕਮ ਵਿੱਚ ਬੱਧੇ ਹੋਏ ਮਜਬੂਰ ਹੋ ਕੇ ਹੁਕਮ ਵਿੱਚ ਜਿਉਣਾ, ਉਹ ਗੱਲ ਹੋਰ ਹੈ, ਤੇ ਹੁਕਮ ਦੀ ਰਜ਼ਾ ਵਿੱਚ ਤੁਰ ਕੇ ਜਿਉਣਾ ਗੱਲ ਹੋਰ ਹੈ। ਇਸ ਲਈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮ ਤੋਂ ਬਾਹਰ ਕੋਈ ਨਹੀਂ ਜਾ ਸਕਦਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਜੇ ਕੋਈ ਹੁਕਮ ਨੂੰ ਬੁੱਝੇ, ਸਮਝ ਲਵੇ ਵੀ ਰੱਬੀ ਹੁਕਮ ਹੈ, ਵੀ ਜੈਸਾ ਮੈਨੂੰ ਪਰਮਾਤਮਾ ਨੇ ਬਣਾਇਆ ਇਹ ਉਹਦਾ ਹੁਕਮ ਸੀ, ਜੈਸੇ ਪਰਿਵਾਰ 'ਚ ਮੇਰਾ ਜਨਮ ਹੋਇਆ ਇਹ ਉਸਦਾ ਹੁਕਮ ਸੀ, ਦੁੱਖ ਸੁੱਖ ਜੋ ਮੇਰੀ ਜ਼ਿੰਦਗੀ 'ਚ ਆ ਰਹੇ ਨੇ ਇਹ ਸਭ ਉਹਦਾ ਹੁਕਮ ਹੈ।
ਇਹ ਅਗਰ ਇਹ ਕੋਈ ਬੁੱਝ ਕੇ, ਸਮਝ ਕੇ ਚੱਲੇ ਤੇ ਫਿਰ ਉਹ ਹਉਮੈ ਨਹੀਂ ਕਰਦਾ। ਉਹਦੇ ਚੋਂ ਮੈਂ ਮੈਂ ਇੱਕ ਵੱਖਰੀ ਹਸਤੀ ਉਹਦੀ ਮੁੱਕ ਜਾਂਦੀ ਹੈ। ਆਪਣੀ ਜਿਹੜੀ ਇੱਕ ਵੱਖਰੀ ਹੋਂਦ ਬਣਾ ਕੇ ਜ਼ਿੰਦਗੀ ਜਿਉਂਦਾ ਸੀ, ਉਹ ਵੱਖਰੀ ਹੋਂਦ ਖਤਮ ਹੋ ਕੇ ਰੱਬੀ ਹੋਂਦ ਵਿੱਚ ਉਹਦੀ ਲੀਨਤਾ ਹੋ ਜਾਂਦੀ ਹੈ। ਪਰਮਾਤਮਾ ਨਾਲ ਇੱਕ ਮਿੱਕ ਹੋ ਕੇ, ਪਰਮਾਤਮਾ ਨੂੰ ਇੱਕ ਦੋਸਤ ਦੀ ਤਰ੍ਹਾਂ, ਮਿੱਤਰ ਦੀ ਤਰ੍ਹਾਂ, ਪਰਮ ਪਿਤਾ ਦੀ ਸਮਝ ਕੇ ਉਹਦੀ ਰਜ਼ਾ ਵਿੱਚ ਤੁਰਨਾ ਉਹਨੂੰ ਮਿੱਠਾ ਲੱਗਦਾ ਹੈ। ਫਿਰ ਉਹਦਾ ਜੀਵਨ ਸੁਖਾਲਾ ਹੋ ਜਾਂਦਾ ਹੈ। ਇਹੁ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਂਦੇ ਨੇ, ਜੇ ਕੋਈ ਹੁਕਮ ਨੂੰ ਬੁੱਝੇ, ਸਮਝੇ। ਫਿਰ ਉਹ ਮੈਂ ਮੈਂ ਨਹੀਂ ਕਰਦਾ, ਕਿਉਂਕਿ ਮੈਂ ਮੈਂ ਕਰਨ ਵਾਲਾ ਸੁਖ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਜਦੋਂ ਇਹ ਮੇਰੀ ਮੇਰੀ, ਮੈਂ ਮੈਂ, ਹੂੰ ਮੈਂ, ਵੱਖਰੀ ਹਸਤੀ ਬਣਾ ਕੇ ਰੱਬ ਨਾਲੋਂ, ਪਰਮਾਤਮਾ ਹੈ ਹੀ ਨਹੀਂ ਹੈ ਜੀ, ਆਪਣੇ ਆਪ ਨੂੰ ਸਮਰੱਥ ਸਮਝੀ ਜਾਣਾ, ਇਹ ਇਹ ਜਿਹੜੀ ਜ਼ਿੰਦਗੀ ਹੈ, ਇਹ ਜਿਹੜੀ ਸੋਚ ਹੈ, ਇਹ ਬੰਦੇ ਨੂੰ ਦੁਖੀ ਕਰਦੀ ਹੈ। ਉਹ ਫਿਰ ਸੁਖੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਤੇ ਜੇ ਕੋਈ ਹੁਕਮ ਨੂੰ ਬੁੱਝ ਕੇ, ਰੱਬੀ ਹੁਕਮ ਨੂੰ ਗੁਰਬਾਣੀ ਰਾਹੀਂ ਸਮਝ ਕੇ ਹੁਕਮ ਵਿੱਚ ਰਹਿਣ ਦੀ ਕੋਸ਼ਿਸ਼ ਕਰੇ, ਰਜ਼ਾ ਵਿੱਚ ਖੁਸ਼ੀ-ਖੁਸ਼ੀ ਰਵੇ, ਰਹਿਣਾ ਤਾਂ ਪੈਣਾ ਹੈ, ਤੇ ਉਹਦੇ ਨਾਲ ਇਹ ਹੈ ਕਿ ਉਹਦਾ ਜੀਵਨ ਸੁਖਾਲਾ ਹੋਵੇਗਾ, ਆਨੰਦਮਈ ਜੀਵਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।